ਕੈਬਨਿਟ ਮੰਤਰੀ ਦੇ ਤੌਰ ਤੇ ਹਰਦੀਪ ਸਿੰਘ ਮੁੰਡੀਆ ਬੀਤੇ ਦਿਨ ਸਹੁੰ ਚੁੱਕ ਸਮਾਗਮ ਤੋਂ ਬਾਅਦ ਲੁਧਿਆਣਾ ਆਪਣੇ ਘਰ ਪਰਤੇ ਸਨ, ਜਿੱਥੇ ਕਿ ਲੋਕਾਂ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਤੇ ਅੱਜ ਮੰਤਰੀ ਪਦ ਸੰਭਾਲਣ ਤੋਂ ਪਹਿਲਾਂ ਉਹਨਾਂ ਨੇ ਕਟਾਣੀ ਸਾਹਿਬ ਗੁਰਦੁਆਰਾ ਦੇ ਵਿੱਚ ਮੱਥਾ ਟੇਕਿਆ ਅਤੇ ਪਰਮਪਿਤਾ ਨੂੰ ਅਰਦਾਸ ਕੀਤੀ ਕਿ ਜਿਸ ਤਰੀਕੇ ਦੇ ਨਾਲ ਉਹ ਪਹਿਲਾਂ ਲੋਕਾਂ ਦੀ ਸੇਵਾ ਕਰਦੇ ਰਹੇ ਹਨ, ਉਸੇ ਤਰ੍ਹਾਂ ਉਹ ਹੁਣ ਪੰਜਾਬ ਭਰ ਦੇ ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ਣ। ਉੱਥੇ ਹੀ ਉਹਨਾਂ ਨੇ ਪਾਰਟੀ ਅਤੇ ਆਪਣੇ ਪਾਰਟੀ ਵਰਕਰਾਂ ਦਾ ਧੰਨਵਾਦ ਵੀ ਕੀਤਾ। ਉਹਨਾਂ ਨੇ ਕਿਹਾ ਕਿ ਜੋ ਵੀ ਉਹ ਹਨ, ਸਭ ਪਾਰਟੀ ਅਤੇ ਪਾਰਟੀ ਵਰਕਰਾਂ ਦੀ ਦੇਣ ਹੈ। ਮੈਂ ਪੁਰਜੋਰ ਕੋਸ਼ਿਸ਼ ਕਰਾਂਗਾ ਕਿ ਇਮਾਨਦਾਰੀ ਦੇ ਨਾਲ ਇਸ ਮੰਤਰੀ ਪਦ ਨੂੰ ਸੰਭਾਲਾਂ ਅਤੇ ਇਸ ਦੇ ਪ੍ਰਤੀ ਆਪਣਾ ਫਰਜ਼ ਨਿਭਾਵਾਂ। ਉੱਥੇ ਹੀ ਇਲਾਕਾ ਵਾਸੀਆਂ ਦੇ ਵੱਲੋਂ ਵੀ ਹਰਦੀਪ ਸਿੰਘ ਮੁੰਡੀਆ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ।
ਜ਼ਿਆਦਾ ਖੁਸ਼ੀ ਹੈ ਜੀ, ਸਾਰੇ ਸਾਡੀ ਪੂਰੀ ਟੀਮ, ਪੂਰਾ ਹਲਕਾ ਇੱਥੇ ਪਹੁੰਚਿਆ। ਜਦੋਂ ਪਤਾ ਲੱਗਾ ਵੀ ਮੰਤਰੀ ਸਾਹਿਬ ਨੇ ਨੌਂ ਵਜੇ ਗੁਰਦੁਆਰਾ ਕਟਾਣਾ ਸਾਹਿਬ ਮੱਥਾ ਟੇਕਣਾ, ਤੁਸੀਂ ਦੇਖੇ ਉਤਸ਼ਾਹ ਸਾਰੇ ਲੋਕਾਂ 'ਚ, ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਭਰੋਸਾ ਪਾਰਟੀ ਨੇ ਸਮਝਿਆ, ਇਮਾਨਦਾਰੀ ਦੇਖੀ, ਤਾਂ ਹੀ ਉਹਨਾਂ ਨੇ ਐਡਾ ਵੱਡਾ ਸਾਨੂੰ ਜ਼ਿੰਮੇਵਾਰੀ ਦਿੱਤੀ। ਜੇ ਨਿਭਾ ਸਕਦੇ ਆ ਉਹਨਾਂ ਨੇ ਉਹ ਦੇਖ ਕੇ ਕਿ ਪਰਮਾਤਮਾ ਦੇ ਓਟ ਆਸਰੇ ਨਾਲ ਜਿਵੇਂ ਪਹਿਲਾਂ ਸੇਵਾ ਕਰਦੇ ਸੀ, ਉਵੇਂ ਹੁਣ ਹੋਰ ਵੀ ਸੇਵਾ ਵਧਾਉਣੀ ਪੈਣੀ ਹੈ, ਪੂਰੇ ਪੰਜਾਬ 'ਚ ਸੇਵਾ ਕਰਾਂਗੇ। ਸਾਰਾ ਕੁਝ ਤੁਹਾਨੂੰ ਪਤਾ ਹੀ ਹੈ, ਬਾਕੀ ਮਾਲਕ ਦਾ ਓਟ ਆਸਰਾ ਚਾਹੀਦਾ, ਸੇਵਾਦਾਰ ਆ, ਸੇਵਾਦਾਰ ਬਣ ਕੇ ਸੇਵਾ ਕਰਾਂਗੇ। ਓਕੇ।
ਸਾਹਿਬ ਨੇ ਕਿਰਪਾ ਕੀਤੀ ਆ ਤੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਕਰਨ ਵਾਸਤੇ ਆਏ ਆ ਸਾਰੀ ਸੰਗਤ ਨੂੰ ਨਾਲ ਲੈ ਕੇ। ਸੋ ਆਪਣੇ ਸਾਰੇ aam aadmi party ਦੇ ਵਲੰਟੀਅਰ, ਵਰਕਰ ਸਾਹਿਬਾਨ, ਫੈਮਿਲੀ ਮੈਂਬਰ ਸਾਰੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਕਿ ਪ੍ਰਮਾਤਮਾ ਤੁਸੀਂ ਬਹੁਤ ਵੱਡੀ ਕਿਰਪਾ ਕੀਤੀ ਹੈ ਤੇ ਮੈਂ ਪੂਰੀ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗਾ। ਸੋ ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਹੈ ਕਿ ਮਾਲਕਾ ਸਿਰ ਤੇ ਹੱਥ ਰੱਖੀ, ਤੁਹਾਡੀ ਹੀ ਦਇਆ ਨਾਲ ਇੱਥੇ ਪਹੁੰਚਿਆ ਤੇ ਅੱਗੇ ਵੀ ਤੁਸੀਂ ਦਇਆ ਕਰਨੀ ਹੈ ਤੇ ਮੈਂ ਪੰਜਾਬ ਦੀ ਸੇਵਾ ਪੂਰੀ ਇਮਾਨਦਾਰੀ ਨਾਲ ਕਰਾਂਗਾ। ਪੂਰੇ ਆਪਣੇ ਹਲਕਾ ਸਾਹਨੇਵਾਲ ਦੇ ਸਾਰੇ ਵਰਕਰ ਸਾਹਿਬਾਨਾਂ ਦਾ, ਪ੍ਰਧਾਨ ਸਾਹਿਬਾਨਾਂ ਦਾ, ਲੁਧਿਆਣੇ ਜ਼ਿਲ੍ਹੇ ਦੇ ਸਾਰੇ ਐਮਐਲਏ ਸਾਹਿਬਾਨਾਂ ਦਾ, ਪੰਜਾਬ ਦੇ ਐਮਐਲਏ ਸਾਹਿਬਾਨਾਂ ਦਾ, ਮੰਤਰੀ ਸਾਹਿਬਾਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਰਿਆਂ ਨੇ ਪਿਆਰ ਕੀਤਾ। ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੂਰਾ ਪਿਆਰ ਕੀਤਾ ਤੇ ਆਪਾਂ ਹਲਕੇ ਦੀ ਸੇਵਾ ਵਧੀਆ ਇਮਾਨਦਾਰੀ ਨਾਲ ਨਿਭਾਈ ਤੇ ਆਉਣ ਵਾਲੇ ਟਾਈਮ ਤੇ ਵੀ ਪੰਜਾਬ 'ਚ ਵੀ ਸਾਰਿਆਂ ਨੂੰ ਨਾਲ ਲੈ ਕੇ, ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਦੇ ਸਾਰੇ ਐਮਐਲਏ ਸਾਹਿਬਾਨਾਂ ਨੂੰ, ਆਪਣੇ ਭਰਾਵਾਂ ਨੂੰ।